ਮਾਪੇ ਜਨਮ ਦਿੰਦਾ, ਕਦੇ ਕਰਮ ਨਹੀਂ ਦਿੰਦਾ, ਕਿਉਂਕਿ ਕੋਈ ਵੀ ਪੇਰੈਂਟਸ ਇਹ ਨਹੀਂ ਚਾਹੁੰਦਾ ਕਿ ਸਾਡਾ ਧੀ ਪੁੱਤ ਦੁਖੀ ਰਵੇ। ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ love ਮੈਰਿਜ ਨਾ ਕਰਵਾਈਓ। ਕਿ ਜਿਵੇਂ ਡਰੱਗਸ ਵਾਲਾ ਪਰਸਨ ਕਰਦਾ ਹੁੰਦਾ ਨਾ, ਉਹਨਾਂ ਦੇ ਵਿੱਚ ਇਹ ਚੀਜ਼ ਹੈ ਹੀ ਨਹੀਂ ਸੀਗੀ। ਮਤਲਬ ਹਾਈਟ ਦੇ ਮੁਤਾਬਿਕ ਲਾ ਲਓ ਜਾਂ weight ਦੇ ਮੁਤਾਬਿਕ ਲਾ ਲਓ, ਥੋੜਾ ਬਹੁਤਾ ਫਰਕ ਪੈਂਦਾ ਨਾ, ਉਹਨਾਂ 'ਚ ਬਿਲਕੁਲ ਵੀ ਇਹ ਚੀਜ਼ ਹੈ ਹੀ ਨਹੀਂ ਸੀਗੀ। ਮੈਮ ਕਾਫੀ ਹੁੰਦਾ, ਕਿਸੇ ਟਾਈਮ ਤੇ ਇਹ ਲੱਗਦਾ ਸੀਗਾ ਕਿ ਹਾਂ ਮੈਂ ਗਲਤੀ ਕੀਤੀ ਆ, ਕਿ ਮਤਲਬ ਮੈਂ ਆਪਣੇ ਪੇਰੈਂਟਸ ਦਾ ਦਿਲ ਦੁਖਾਇਆ। ਹੁਣ ਵੀ ਮੈਮ ਕਿਸੇ ਟਾਈਮ ਮੈਨੂੰ ਫੀਲ ਹੁੰਦਾ ਹੁੰਦਾ ਕਿ ਸ਼ਾਇਦ ਮੈਂ ਆਪਣੇ ਬ੍ਰੋ ਨਾਲ, ਮੰਮੀ ਨਾਲ, ਪਾਪਾ ਨਾਲ ਐਵੇਂ ਕੀਤੀ ਸੀ, ਸ਼ਾਇਦ ਉਹ ਚੀਜ਼ ਮੇਰੇ ਅੱਗੇ ਆਈ ਆ। ਮਤਲਬ ਨਸ਼ੇ ਨੂੰ ਨਸ਼ੇ ਦੀ ਜਗ੍ਹਾ ਔਰ ਪਰਿਵਾਰ ਨੂੰ ਪਰਿਵਾਰ ਦੀ ਜਗ੍ਹਾ ਰੱਖਿਆ ਹੋਇਆ ਸੀ। ਕਦੇ ਸ਼ੋਅ ਵੀ ਨਹੀਂ ਸੀ ਕੀਤਾ, ਕਦੇ ਨਾ ਹੀ ਮੈਨੂੰ ਕਦੇ ਪਤਾ ਲੱਗਣ ਦਿੱਤਾ ਸੀ ਕਿ ਹਾਂ ਮੈਂ ਡਰੱਗਸ ਵਗੈਰਾ ਲੈ ਰਿਹਾ। ਪਰ ਮੈਨੂੰ ਲੋਕਾਂ ਤੋਂ ਸੁਣਨ ਨੂੰ ਮਿਲਦਾ ਹੁੰਦਾ ਸੀਗਾ, ਲੋਕ ਮੈਨੂੰ ਦੱਸਦੇ ਹੁੰਦੇ ਸੀਗੇ ਕਿ ਹਾਂ ਗਗਨ ਮਤਲਬ ਨਸ਼ਾ ਕਰ ਰਹੀ ਆ। ਮੈਂ ਪੁੱਛਣਾ, ਕਹਿ ਦੇਣਾ ਨਹੀਂ। ਦੋ ਹਜ਼ਾਰ ਸਤਾਰਾਂ ਵਿੱਚ ਮੈਰਿਜ ਕਰਵਾਈ ਤੇ ਸਤਾਰਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਨੇ ਐਕਸੈਪਟ ਨਹੀਂ ਸੀ ਕੀਤਾ, ਕਿਉਂਕਿ ਮੈਂ ਥੋੜੀ ਏਜ 'ਚ ਵੱਧ ਸੀ ਉਹਨਾਂ ਤੋਂ। ਥੋੜੇ ਟਾਈਮ ਬਾਅਦ ਜਿਵੇਂ ਸੱਤ ਅੱਠ ਮਹੀਨਿਆਂ ਤੋਂ ਵੀਡੀਓ ਬਣਾ ਰਹੇ ਸੀਗੇ, ਉਸ ਤੋਂ ਬਾਅਦ ਹਸਬੈਂਡ ਐਕਸਪਾਇਰ ਹੋ ਗਏ। ਉਸ ਤੋਂ ਬਾਅਦ ਜਿੱਦਾਂ ਸੈਡ ਰਹਿਣਾ ਸ਼ੁਰੂ ਕਰਤਾ, ਜਦੋਂ ਕਿਸੇ ਨੂੰ ਦੇਖਣਾ, ਦੇਖ ਕੇ ਆਪਣਾ ਵੀ ਮਨ ਕਰਨਾ ਕਿ ਮੈਂ ਵੀ ਵੀਡੀਓ ਬਣਾ ਕੇ ਪਾ ਦਾਂ। ਜਦੋਂ ਮੈਰਿਜ ਤੋਂ ਕੁਝ ਸਮੇਂ ਬਾਅਦ ਜਿਵੇਂ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ ਵੀ ਡਰੱਗਸ ਵਗੈਰਾ ਲੈਂਦੇ ਆ, ਬਟ ਐਂ ਸੀਗਾ ਵੀ ਨਸ਼ੇ ਨੂੰ ਨਸ਼ੇ ਦੇ ਤੌਰ ਤੇ ਔਰ ਪਰਿਵਾਰ ਨੂੰ ਪਰਿਵਾਰ ਦੇ ਤੌਰ ਤੇ ਰੱਖਦੇ ਸੀਗੇ। ਮਤਲਬ ਆਪਣੇ ਪਰਿਵਾਰ 'ਚ ਆਪਾਂ ਠੀਕ ਸੀਗੇ। ਅੱਧੇ ਪੌਣੇ ਘੰਟੇ ਬਾਅਦ ਜਿਵੇਂ ਮੈਨੂੰ ਫੋਨ ਆਂਦਾ ਆ ਕਿ ਗਗਨ ਮਤਲਬ ਉੱਠ ਨਹੀਂ ਰਹੇ ਹੈਗੇ, ਕਿ ਮੈਂ ਪੰਜ ਮਿੰਟ 'ਚ ਜਿਵੇਂ ਘਰ ਚਲੇ ਗਈ ਹਾਂ। ਜਦੋਂ ਮੈਂ ਘਰ ਜਾ ਕੇ ਦੇਖਿਆ, ਹੱਥ ਹੁੱਥ ਲਗਾਇਆ, ਹਿਲਾ ਕੇ ਦੇਖਿਆ, ਉਹ ਖਤਮ ਸੀ, ਉਹਨਾਂ ਦੇ ਵਿੱਚ ਕੁਝ ਵੀ ਨਹੀਂ ਸੀਗਾ। ਬਹੁਤ ਸਾਰੇ ਮੈਨੂੰ ਕਮੈਂਟ ਆਉਂਦੇ ਆ, ਬਹੁਤ ਸਾਰੇ ਮੈਸੇਜ ਆਉਂਦੇ ਆ ਕਿ ਫਿਰ ਵੀ ਇਗਨੋਰ ਕਰੀਦੇ ਆ। ਬਹੁਤ ਸਾਰੇ ਲੋਕ ਆ ਜਿਹੜੇ ਗਲਤ ਕਮੈਂਟ ਵੀ ਕਰਦੇ ਆ ਕਿ ਤੁਸੀਂ ਮੈਂ ਰੀਲਾਂ ਪਾਉਂਦੇ ਹੋ, ਤੁਹਾਨੂੰ ਕੋਈ ਹੋਰ ਕੰਮ ਨਹੀਂ ਹੈਗਾ। ਇਹਨਾਂ ਦਾ ਵੀਜ਼ਾ ਆ ਗਿਆ, ਵੀਜ਼ਾ ਲੱਗਣ ਦੇ ਵਿੱਚ ਪਤਾ ਨਹੀਂ ਤੇ ਇਹਨਾਂ ਨੂੰ ਇੱਕਦਮ ਇਹ ਸੀਗਾ ਕਿ ਮੈਂ ਚਲੇ ਜਾਣਾ ਆ, ਕਿ ਇੱਕਦਮ ਨਸ਼ਾ ਬੰਦ ਕਰਵਾ ਦਿੱਤਾ। ਪਤਾ ਨਹੀਂ ਕੀ ਚੱਕਰ ਬਣਿਆ ਤੇ ਬੜੇ ਸੋਹਣੇ ਘਰੋਂ ਗਏ ਆ। ਲੈਵਲ ਉੱਚੇ ਦਾ ਵੀ ਥੋੜਾ ਹੋ ਜਾਂਦਾ ਹੈ ਕਿ ਸਾਡਾ ਲੈਵਲ ਨੀਚੇ ਦਾ ਸੀਗਾ, ਉਹਨਾਂ ਦਾ ਲੈਵਲ ਬਹੁਤ ਹਾਈ ਸੀਗਾ, ਕਿਉਂਕਿ ਆਪਾਂ ਨਾਰਮਲ ਪਰਿਵਾਰ ਦੇ ਸੀਗੇ ਔਰ ਉਹ ਫਿਰ ਵੀ ਉਹਨਾਂ ਦਾ ਲੈਵਲ ਬਹੁਤ ਹਾਈ ਸੀਗਾ। ਕਿ ਆਪਣਾ ਦੁੱਖ, ਜਦੋਂ ਕਿਸੇ ਦਾ ਦੁੱਖ ਦੇਖੀਦਾ, ਆਪਣਾ ਦੁੱਖ ਥੋੜਾ ਛੋਟਾ ਲੱਗਦਾ, ਇਹ ਹੋ ਜਾਂਦਾ ਕਿ ਸਾਡਾ ਦੁੱਖ ਥੋੜਾ ਘਟ ਗਿਆ। ਹੋਰ ਮੈਮ ਇਹਦੇ ਨਾਲ ਆਪਾਂ ਨੂੰ ਕਿਹੜਾ ਕੋਈ ਕੁਝ ਹੈਗਾ ਆ ਕਿ ਆਪਾਂ ਇਸ ਨਾਲ ਕਿਤੇ ਅੱਗੇ ਚੱਲ ਜਾਣਾ ਜਾਂ ਆਪਾਂ ਨੂੰ ਕਿਸੇ ਨੇ ਕੁਝ ਦੇ ਦੇਣਾ। ਕਾਰਨ ਹਜੇ ਤੱਕ ਵੀ ਨਹੀਂ ਪਤਾ ਲੱਗ ਸਕਿਆ ਕਿ ਉਹਨਾਂ ਨੂੰ ਕੀ ਹੋਇਆ। ਮਤਲਬ ਹਸਪੀਟਲ ਲੈ ਕੇ ਗਏ ਆ, ਡਾਕਟਰ ਨੇ ਤਾਂ ਸਾਇਲੈਂਟ ਅਟੈਕ ਹੀ ਦੱਸਿਆ ਵੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਉਹ ਮੁੰਡਾ ਤੈਨੂੰ ਦੁਖੀ ਕਰੂਗਾ, ਕਿ ਤੈਨੂੰ ਪਰੇਸ਼ਾਨ ਕਰੂਗਾ, ਕਿਉਂਕਿ ਉਸ ਮੁੰਡੇ ਨੇ ਕਦੇ ਵੀ ਕੰਮ ਨਹੀਂ ਕਰਨਾ। ਔਰ ਮੈਂ ਕਹਿੰਦੀ ਸੀ ਕਿ ਨਹੀਂ।
ਕੀ ਨਾਮ ਹੈ ਮੈਮ ਤੁਹਾਡਾ?
ਅਮਨਦੀਪ ਕੌਰ।
ਓਕੇ, ਕੀ ਕਰਦੇ ਹੋ ਤੁਸੀਂ?
ਹਾਊਸ ਵਾਈਫ ਹੀ ਸੀ ਮੈਂ।
ਹਾਊਸ ਵਾਈਫ?
ਜੀ।
ਓਕੇ, ਸੋਸ਼ਲ ਮੀਡੀਆ ਤੇ ਆਪਾਂ ਤੁਹਾਨੂੰ ਦੇਖੀਦਾ ਨਾ, ਤੁਸੀਂ ਕਾਫੀ ਵਾਇਰਲ ਹੋ।
ਹਾਂਜੀ।
ਤੇ ਉੱਥੇ ਆਉਣ ਦੀ ਸ਼ੁਰੂਆਤ ਕਿਵੇਂ ਕੀਤੀ ਸੀ?
ਮੈਂ ਪਹਿਲਾਂ ਹਸਬੈਂਡ ਵਾਈਫ ਜਿਵੇਂ ਵੀਡੀਓ ਬਣਾਉਂਦੇ ਸੀਗੇ, ਵੀਡੀਓ ਬਣਾਉਣ ਦਾ ਥੋੜ੍ਹਾ ਸ਼ੌਂਕ ਸੀਗਾ, ਜਿਵੇਂ ਲੋਕਾਂ ਵੱਲ ਦੇਖੀਦਾ ਸੀ, ਦੇਖ ਕੇ ਥੋੜ੍ਹਾ ਮਤਲਬ ਸ਼ੌਂਕ ਜਿਹਾ ਸੀਗਾ, ਲੋਕਾਂ ਵੱਲ ਜਦੋਂ ਦੇਖੀਦਾ ਸੀ ਸ਼ੌਂਕ ਜਿਹਾ ਜਾਗਦਾ ਸੀ ਕਿ ਲੋਕ ਬਣਾਉਂਦੇ ਆ, ਆਪਾਂ ਵੀ ਬਣਾਈਏ।
ਹੂੰ ਹੂੰ
ਥੋੜ੍ਹੇ ਟਾਈਮ ਬਾਅਦ ਜਿਵੇਂ ਸੱਤ ਅੱਠ ਮਹੀਨਿਆਂ ਤੋਂ ਵੀਡੀਓ ਬਣਾ ਰਹੇ ਸੀਗੇ, ਉਸ ਤੋਂ ਬਾਅਦ ਹਸਬੈਂਡ ਐਕਸਪਾਇਰ ਹੋ ਗਏ।
ਹੂੰ
ਉਸ ਤੋਂ ਬਾਅਦ ਜਿੱਦਾਂ ਸੈਡ ਰਹਿਣਾ ਸ਼ੁਰੂ ਕਰਤਾ, ਜਦੋਂ ਕਿਸੇ ਨੂੰ ਦੇਖਣਾ, ਦੇਖ ਕੇ ਆਪਣਾ ਵੀ ਮਨ ਕਰਨਾ ਕਿ ਮੈਂ ਵੀ ਵੀਡੀਓ ਬਣਾ ਕੇ ਪਾ ਦਾਂ। ਜਦੋਂ ਕਿਸੇ ਵੱਲ ਦੇਖਦੇ ਸੀ ਥੋੜ੍ਹਾ ਆਪਣਾ ਦੁੱਖ ਘੱਟ ਲੱਗਦਾ ਹੁੰਦਾ ਸੀਗਾ।
ਹੂੰ
ਹੌਲੀ ਹੌਲੀ ਬਸ ਐਵੇਂ ਵੀਡੀਓ ਬਣਾਉਣੀਆਂ ਸਟਾਰਟ ਕਰਤੀਆਂ।
ਹੂੰ। ਤੇ ਮੈਮ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਤੁਸੀਂ ਹਸਬੈਂਡ ਨਾਲ ਵੀਡੀਓਜ਼ ਬਣਾਉਂਦੇ ਸੀ ਨਾ, ਉਸ ਤੋਂ ਬਾਅਦ ਹਸਬੈਂਡ ਦੀ ਡੈਥ ਹੋ ਜਾਂਦੀ ਹੈ।
ਹਾਂਜੀ।
ਤੇ ਹਸਬੈਂਡ ਦੀ ਡੈਥ ਦੇ ਕੀ ਕਾਰਨ ਹੈ?
ਮੈਮ ਕੁਛ ਨਹੀਂ, ਬਸ ਮੈਰਿਜ ਤੋਂ ਕੁਛ ਸਮੇਂ ਬਾਅਦ ਜਿਵੇਂ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ ਵੀ ਡਰੱਗਸ ਵਗੈਰਾ ਕ- ਲੈਂਦੇ ਆ।
ਹੂੰ
ਬਟ ਐਂ ਸੀਗਾ ਵੀ ਨਸ਼ੇ ਨੂੰ ਨਸ਼ੇ ਦੇ ਤੌਰ ਤੇ ਔਰ ਪਰਿਵਾਰ ਨੂੰ ਪਰਿਵਾਰ ਦੇ ਤੌਰ ਤੇ ਰੱਖਦੇ ਸੀਗੇ। ਮਤਲਬ ਆਪਣੇ ਪਰਿਵਾਰ 'ਚ ਆਪਾਂ ਠੀਕ ਸੀਗੇ।
ਹੂੰ ਹੂੰ
ਇਨ ਲਾ ਫੈਮਿਲੀ ਯੂਕੇ 'ਚ ਸੀਗੀ, ਇੱਧਰ ਕੋਈ ਹੈ ਨਹੀਂ ਸੀਗਾ, ਤੇ ਮਤਲਬ ਉਸ ਹਿਸਾਬ ਨਾਲ ਉਹਨਾਂ ਨੇ ਡਰੱਗਸ ਲੈਣੀ ਸ਼ੁਰੂ ਕਰਤੀ ਕਿਉਂਕਿ ਹੈ ਨਹੀਂ ਸੀਗਾ ਕੋਈ।
ਹੂੰ ਹੂੰ
ਇਨ ਲੋ ਮਦਰ ਐਕਸਪਾਇਰ ਹੋ ਗਏ ਸੀ ਔਰ ਫਾਦਰ ਯੂਕੇ ਵਿੱਚ ਸੀਗੇ।
ਹੂੰ
ਡਰੱਗਸ ਲੈਣੀ ਸਟਾਰਟ ਕਰਤੀ। ਮਤਲਬ ਮੈਂ ਬਾਹਰ ਅੰਦਰ ਜਾਂਦੀ ਨਹੀਂ ਸੀ, ਮੈਨੂੰ ਪਤਾ ਨਹੀਂ ਸੀ ਲੱਗਦਾ ਵੀ ਡਰੱਗਸ ਵਗੈਰਾ ਲੈਂਦੇ ਆ, ਔਰ ਨਾ ਉਹ ਘਰ ਦੱਸਦੇ ਸੀਗੇ ਕਿ ਮੈਂ ਡਰੱਗਸ ਲੈ ਲਿ- ਲੈ ਰਿਹਾ ਵਾਂ।
ਹੂੰ
ਤੇ ਜਦੋਂ ਮੈਨੂੰ ਕਿਸੇ ਨੇ ਆ ਕੇ ਦੱਸਣਾ ਔਰ ਮੈਂ ਪੁੱਛਣਾ, ਕਹਿਣਾ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਥੋੜਾ ਟਾਈਮ ਐਵੇਂ ਚੱਲਦਾ ਰਿਹਾ।
ਹੂੰ
ਚੱਲਣ ਤੋਂ ਬਾਅਦ ਜਿਵੇਂ ਅਹ ਇਹਨਾਂ ਦਾ ਵੀਜ਼ਾ ਆ ਗਿਆ।
ਹੂੰ
ਕਾਫੀ ਟਾਈਮ ਤੋਂ ਪਹਿਲਾਂ ਟਰਾਈ ਕਰਦੇ ਪਏ ਸੀਗੇ, ਨਹੀਂ ਸੀ ਕੰਮ ਬਣ ਰਿਹਾ। ਇਹਨਾਂ ਦਾ ਵੀਜ਼ਾ ਆ ਗਿਆ। ਵੀਜ਼ਾ ਲੱਗਣ ਦੇ ਵਿੱਚ ਪਤਾ ਨਹੀਂ ਤੇ ਇਹਨਾਂ ਨੂੰ ਇੱਕਦਮ ਇਹ ਸੀਗਾ ਕਿ ਮੈਂ ਚਲੇ ਜਾਣਾ ਆ, ਕਿ ਇੱਕਦਮ ਨਸ਼ਾ ਬੰਦ ਕਰਵਾ ਦਿੱਤਾ। ਪਤਾ ਨਹੀਂ ਕੀ ਚੱਕਰ ਬਣਿਆ ਤੇ ਬੜੇ ਸੋਹਣੇ ਘਰੋਂ ਗਏ ਆ ਜੌਬ ਤੇ।
ਹੂੰ
ਜੌਬ ਤੋਂ ਜਦੋਂ ਘਰ ਵਾਪਸ ਆਏ ਆ, ਮੇਰੀ ਮਦਰ ਦੀ ਡੈਥ ਹੋਈ ਨੂੰ ਛੇ ਮੰਥ ਹੀ ਹੋਏ ਸੀਗੇ।
ਹੂੰ
ਛੇ ਮੰਥ ਬਾਅਦ ਜਿਵੇਂ ਇੱਧਰ ਕੋਈ ਹੈ ਨਹੀਂ ਸੀਗਾ,
ਹੂੰ
ਇੱਧਰ ਕੋਈ ਹੈ ਨਹੀਂ ਸੀ, ਰੋਟੀ ਬਣਾਉਣ ਆਉਂਦੇ ਹੁੰਦੇ ਸੀਗੇ ਇੱਧਰ। ਤੇ ਜਦੋਂ ਇਹ ਕਹਿੰਦੇ ਮੈਂ ਉੱਧਰ ਬੱਚਿਆਂ ਨੂੰ ਦੇਖ ਲਵਾਂ, ਬੇਟਾ ਸੀਗਾ ਉੱਧਰ, ਇਹ ਦੇਖਣ ਚਲੇ ਗਏ ਆ ਔਰ ਮੈਂ ਇੱਧਰ ਰੁਕ ਗਈ ਆ।
ਹੂੰ
ਜਦੋਂ ਇੱਧਰ ਰੁਕੀ ਆ ਤੇ ਸਾਢੇ ਕੁ ਛੇ ਛੱਡ ਕੇ ਗਏ ਆ, ਸਾਢੇ ਸੱਤ ਵਜੇ ਮੈਂ ਇਹਨਾਂ ਨੂੰ ਕਾਲ ਕਰਨੀ ਸਟਾਰਟ ਕਰਤੀ ਕਿ ਮੈਨੂੰ ਆ ਕੇ ਲੈ ਜਾਓ।
ਹੂੰ
ਜਦੋਂ ਮੈਂ ਕਾਲ ਕਰ ਰਹੀ ਹਾਂ ਤੇ ਇਹ ਮੇਰੀ ਕਾਲ ਰਿਸੀਵ ਨਹੀਂ ਕਰਦੇ ਪਏ। ਕਾਫੀ ਕਾਲਸ ਵਗੈਰਾ ਕੀਤੀਆਂ, ਦੋ ਚਾਰ ਪੰਜ, ਜਿੱਦਾਂ ਮੈਂ ਕਾਲ ਤੇ ਕਾਲ ਕਰ ਰਹੀ ਹਾਂ, ਨਾ ਤਾਂ ਅੱਗੇ ਉਹ ਮਤਲਬ ਰਿਸੀਵ ਕਰ ਰਹੇ ਆ, ਨਾ ਕੱਟ ਰਹੇ ਆ।
ਹੂੰ
ਅੱਧੇ ਪੌਣੇ ਘੰਟੇ ਬਾਅਦ ਜਿਵੇਂ ਮੈਨੂੰ ਫੋਨ ਆਂਦਾ ਆ ਕਿ ਗਗਨ ਮਤਲਬ ਉੱਠ ਨਹੀਂ ਰਹੇ ਹੈਗੇ, ਕਿ ਮੈਂ ਪੰਜ ਮਿੰਟ 'ਚ ਜਿਵੇਂ ਘਰ ਚਲੇ ਗਈ ਹਾਂ।
ਹੂੰ
ਜਦੋਂ ਮੈਂ ਘਰ ਜਾ ਕੇ ਦੇਖਿਆ, ਹੱਥ ਹੁੱਥ ਲਗਾਇਆ, ਹਿਲਾ ਕੇ ਦੇਖਿਆ, ਉਹ ਖਤਮ ਸੀ, ਉਹਨਾਂ ਦੇ ਵਿੱਚ ਕੁਝ ਵੀ ਨਹੀਂ ਸੀਗਾ। ਮਤਲਬ ਕਾਰਨ ਹਜੇ ਤੱਕ ਵੀ ਨਹੀਂ ਪਤਾ ਲੱਗ ਸਕਿਆ ਕਿ ਉਹਨਾਂ ਨੂੰ ਕੀ ਹੋਇਆ। ਮਤਲਬ ਹਸਪੀਟਲ ਲੈ ਕੇ ਗਏ ਆ, ਡਾਕਟਰ ਨੇ ਤਾਂ ਸਾਇਲੈਂਟ ਅਟੈਕ ਹੀ ਦੱਸਿਆ।
ਹੂੰ ਤੇ ਮੈਮ, ਜਿਵੇਂ ਹਸਬੈਂਡ ਮਤਲਬ ਤੁਹਾਡੇ ਚਲੇ ਗਏ ਹਨਾ, ਇੱਕੋ ਦਮ ਜਾਣ ਦਾ ਮਤਲਬ ਕਿ ਇੱਕ ਉਹ ਝਟਕਾ, ਉੱਪਰੋਂ ਫੈਮਿਲੀ ਨੂੰ ਦੇਖਣਾ, ਤੇ ਉਸ ਵੇਲੇ ਕੀ ਸਿਚੁਏਸ਼ਨ ਸੀਗੀ ਇੱਕ ਲੇਡੀ ਹੋਣ ਦੇ ਨਾਤੇ ਤੁਹਾਡੇ ਤੇ, ਮਤਲਬ ਉਸ ਵੇਲੇ ਕੀ ਬੀਤ ਰਹੀ ਸੀ?
ਮੈਮ, ਇਕੱਲੀ ਲੇਡੀਜ਼ ਲਈ ਬੱਚੇ ਸਾਂਭਣਾ ਔਰ ਬੈਕ ਵੀ ਨਹੀਂ ਸੀ ਕੋਈ ਹੈਗਾ, ਜੇ ਆਪਾਂ ਕਹੀਏ, ਮਤਲਬ ਇਨ ਲਾ ਫੈਮਿਲੀ ਵੀ ਸਾਰੀ ਬਾਹਰ ਸੀਗੀ, ਇੱਕ ਮੰਥ ਰਹਿ ਸੀ ਔਰ ਚਲੇ ਗਏ ਸੀਗੇ। ਇੱਧਰੋਂ ਮੰਮਾ ਵੀ ਹੈ ਨਹੀਂ ਸੀ, ਇੱਕਦਮ ਹਸਬੈਂਡ ਦਾ ਚਲੇ ਜਾਣਾ ਔਖਾ ਤਾਂ ਬਹੁਤ ਸੀਗਾ ਉਹ ਟਾਈਮ, ਬਟ ਫਿਰ ਵੀ ਕਾਕੇ ਵੱਲ ਦੇਖੀਦਾ ਸੀ ਔਰ ਦੇਖ ਕੇ ਅੱਗੇ ਚੱਲ ਰਹੀ ਹਾਂ ਇਹਦੇ ਹੌਸਲੇ।
ਹੂੰ। ਤੇ ਮੈਮ, ਪਹਿਲਾਂ ਜਦੋਂ ਹਸਬੈਂਡ ਦੇ ਨਾਲ ਰੀਲਸ ਬਣਾਉਂਦੇ ਸੀ ਨਾ, ਤੇ ਹੁਣ ਮਤਲਬ ਇਕੱਲੇ ਰੀਲ ਬਣਾਉਂਦੇ ਹੋ, ਤੇ ਬੜੇ ਸਾਰੇ ਮਤਲਬ ਜਦੋਂ ਇੱਕ ਲੇਡੀ ਇਕੱਲੀ ਰਹਿ ਜਾਂਦੀ ਸਮਾਜ ਦੇ ਵਿੱਚ, ਬੜੇ ਸਾਰੇ ਲੋਕ ਇੱਦਾਂ ਦੇ ਮਿਲਦੇ ਕਿ ਹਾਂ ਤੁਹਾਨੂੰ ਮਤਲਬ ਬੁਰੀਆਂ ਨਜ਼ਰਾਂ ਨਾਲ ਦੇਖਦੇ, ਗਲਤ ਤੁਹਾਨੂੰ ਕਮੈਂਟ ਕਰਦੇ ਨੇ ਹਨਾ, ਇਹੋ ਜਿਹੀਆਂ ਚੀਜ਼ਾਂ ਤੁਸੀਂ ਫੇਸ ਕੀਤੀਆਂ?
ਜੀ, ਬਹੁਤ ਬਹੁਤ ਸਾਰੇ ਮੈਮ ਕਮੈਂਟ ਆਉਂਦੇ ਆ, ਬਹੁਤ ਸਾਰੇ ਮੈਸੇਜ ਆਉਂਦੇ ਆ ਕਿ ਫਿਰ ਵੀ ਇਗਨੋਰ ਕਰੀਦੇ ਆ।
ਹੂੰ। ਹੂੰ।
ਬਹੁਤ ਸਾਰੇ ਲੋਕ ਆ ਜਿਹੜੇ ਗਲਤ ਕਮੈਂਟ ਵੀ ਕਰਦੇ ਆ ਕਿ ਤੁਸੀਂ ਮੈਂ ਰੀਲਾਂ ਪਾਉਂਦੇ ਹੋ, ਤੁਹਾਨੂੰ ਕੋਈ ਹੋਰ ਕੰਮ ਨਹੀਂ ਹੈਗਾ। ਮੈਮ, ਸਿਰਫ ਰੀਲ ਵਗੈਰਾ ਬਣਾਉਣ ਦਾ ਜਾਂ ਸੋਸ਼ਲ ਮੀਡੀਆ ਤੇ ਜਾਣ ਦਾ ਇਹ ਨਹੀਂ, ਇਹ ਮਕਸਦ ਨਹੀਂ ਹੈਗਾ ਕਿ ਆਪਾਂ ਅੱਗੇ ਜਾ ਰਹੇ ਹਾਂ। ਸਿਰਫ ਇਹ ਆ ਕਿ ਆਪਣਾ ਦੁੱਖ, ਜਦੋਂ ਕਿਸੇ ਦਾ ਦੁੱਖ ਦੇਖੀਦਾ, ਆਪਣਾ ਦੁੱਖ ਥੋੜਾ ਛੋਟਾ ਲੱਗਦਾ, ਇਹ ਹੋ ਜਾਂਦਾ ਕਿ ਸਾਡਾ ਦੁੱਖ ਥੋੜਾ ਘੱਟ ਗਿਆ।
ਹੂੰ।
ਹੋਰ ਮੈਮ, ਇਹਦੇ ਨਾਲ ਆਪਾਂ ਨੂੰ ਕਿਹੜਾ ਕੋਈ ਕੁਝ ਹੈਗਾ ਆ ਕਿ ਆਪਾਂ ਇਸ ਨਾਲ ਕਿਤੇ ਅੱਗੇ ਚੱਲ ਜਾਣਾ ਜਾਂ ਆਪਾਂ ਨੂੰ ਕਿਸੇ ਨੇ ਕੁਝ ਦੇ ਦੇਣਾ, ਕੁਝ ਨਹੀਂ ਏਦਾਂ ਦਾ ਹੈਗਾ।
ਹੂੰ। ਜੀ। ਤੇ ਮੈਮ, ਜਿਵੇਂ ਤੁਸੀਂ ਦੱਸਿਆ ਕਿ ਵਿਆਹ ਤੋਂ ਬਾਅਦ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਹਸਬੈਂਡ ਡਰੱਗ ਲੈਂਦੇ ਆ ਨਾ, ਤੇ ਤੁਹਾਨੂੰ ਵਿਆਹ ਤੋਂ ਪਹਿਲਾਂ ਨਹੀਂ ਪਤਾ ਲੱਗਿਆ ਸੀਗਾ ਜਾਂ ਜਦੋਂ ਰਿਸ਼ਤਾ ਹੋਇਆ ਸੀ ਤੁਹਾਡਾ?
ਜੀ। ਨਹੀਂ ਮੈਮ, ਨਹੀਂ ਮੈਮ, love ਮੈਰਿਜ ਸੀ ਮੈਮ।
ਅੱਛਾ, love ਮੈਰਿਜ ਸੀਗੀ।
ਜੀ।
ਓਕੇ, ਤੇ ਵੀਰੇ ਹੁਣੇ ਕਿਵੇਂ ਮਿਲੇ ਸੀ ਤੁਹਾਨੂੰ?
ਅਸੀਂ ਪੜ੍ਹਦੇ ਸੀ ਇਕੱਠੇ।
ਓਕੇ।
ਹਾਂਜੀ।
ਠੀਕ ਹੈ ਜੀ। ਤੇ ਵਿਆਹ ਦਾ ਡਿਸੀਜਨ ਕਦੋਂ ਲਿਆ ਸੀ ਤੁਸੀਂ?
ਮੈਮ, ਅਸੀਂ ਦੋ ਹਜ਼ਾਰ ਗਿਆਰਾਂ 'ਚ ਗੱਲ ਕਰਨੀ ਸਟਾਰਟ ਕੀਤੀ ਸੀਗੀ, ਦੋ ਹਜ਼ਾਰ ਗਿਆਰਾਂ 'ਚ ਗੱਲ ਕਰਨੀ ਸਟਾਰਟ ਕੀਤੀ ਸੀਗੀ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਾ ਕੇ ਮੈਰਿਜ ਕਰਵਾਈ ਸੀ।
ਹੂੰ। ਹੂੰ।
ਦੋ ਹਜ਼ਾਰ ਸਤਾਰਾਂ ਵਿੱਚ ਮੈਰਿਜ ਕਰਵਾਈ ਤੇ ਸਤਾਰਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਨੇ ਐਕਸੈਪਟ ਨਹੀਂ ਸੀ ਕੀਤਾ, ਕਿਉਂਕਿ ਮੈਂ ਥੋੜ੍ਹੀ ਏਜ 'ਚ ਵੱਧ ਸੀ ਉਹਨਾਂ ਤੋਂ।
ਹੂੰ।
ਉਹਨਾਂ ਨੇ ਐਕਸੈਪਟ ਨਹੀਂ ਸੀ ਕੀਤਾ, ਇਸ ਲਈ ਉਸ ਟਾਈਮ ਫਿਰ ਮੇਰੀ ਇੱਧਰ ਪੇਕਿਆਂ ਵਾਲੇ ਮੰਮਾ ਨੇ ਚਾਰ ਸਾਲ ਮੈਨੂੰ ਇੱਥੇ ਰੱਖਿਆ ਔਰ ਬੇਟਾ ਵੀ ਇੱਥੇ ਹੀ ਹੋਇਆ।
ਓਕੇ।
ਔਰ ਸਾਨੂੰ ਹਜੇ ਘਰ ਗਿਆਂ ਨੂੰ ਡੇਢ ਕੁ ਸਾਲ ਹੀ ਹੋਇਆ ਸੀਗਾ ਜਦੋਂ ਇਹਨਾਂ ਦੀ ਡੈਥ ਹੋ ਗਈ।
ਹੂੰ। ਤੇ ਮੈਮ, ਜਦੋਂ ਵਿਆਹ ਹੋਇਆ ਸਹੁਰਾ ਪਰਿਵਾਰ ਤੁਹਾਡਾ ਐਕਸੈਪਟ ਨਹੀਂ ਕਰ ਰਿਹਾ ਸੀ ਨਾ, ਤੇ ਉਸ ਦੌਰਾਨ ਮੈਮ ਕੀ ਕੀ ਮੁਸ਼ਕਿਲਾਂ ਦੇਖੀਆਂ? ਕਿਉਂਕਿ ਇੱਕ ਮਤਲਬ ਕੁੜੀ ਦਾ ਸ਼ੌਂਕ ਹੁੰਦਾ ਨਾ, ਇੱਕ ਮਤਲਬ ਚਾਅ ਹੁੰਦੇ ਕਿ ਹਾਂ ਵਿਆਹ ਹੋਇਆ, ਸਹੁਰੇ ਘਰ ਜਾਣਾ ਹਨਾ, ਫੈਮਿਲੀ 'ਚ ਰਹਿਣਾ, ਉਹ ਵਾਲੀਆਂ ਚੀਜ਼ਾਂ ਮਤਲਬ ਤੁਹਾਡੇ ਤੋਂ ਮਿਸ ਸੀਗੀਆਂ, ਤੇ ਉਸ ਵੇਲੇ ਪੂਰੀ ਸਿਚੁਏਸ਼ਨ ਨੂੰ ਕਿਵੇਂ ਸਾਂਭਦੇ ਸੀਗੇ?
ਸਾਰੀਆਂ ਹੌਲੀ ਹੌਲੀ ਮੈਮ ਐਕਸੈਪਟ ਕਰ ਲਿਆ ਸੀਗਾ, ਜਦੋਂ ਪਤਾ ਲੱਗ ਗਿਆ ਸੀ ਵੀ ਇਹ ਚੀਜ਼ ਨਹੀਂ ਕਦੇ ਹੋ ਸਕਦੀ, ਕਿਉਂਕਿ ਲੈਵਲ ਉੱਚੇ ਦਾ ਵੀ ਥੋੜ੍ਹਾ ਹੋ ਜਾਂਦਾ ਹੈ ਕਿ ਸਾਡਾ ਲੈਵਲ ਨੀਚੇ ਦਾ ਸੀਗਾ, ਉਹਨਾਂ ਦਾ ਲੈਵਲ ਬਹੁਤ ਹਾਈ ਸੀਗਾ, ਕਿਉਂਕਿ ਆਪਾਂ ਨੋਰਮਲ ਪਰਿਵਾਰ ਦੇ ਸੀਗੇ ਔਰ ਉਹ ਫਿਰ ਵੀ ਉਹਨਾਂ ਦਾ ਲੈਵਲ ਬਹੁਤ ਹਾਈ ਸੀਗਾ।
ਹੂੰ। ਹੂੰ।
ਅਤੇ ਪਤਾ ਲੱਗਣ ਲੱਗ ਗਿਆ ਸੀਗਾ ਕੁਛ ਟਾਈਮ ਬਾਅਦ ਵੀ ਨਹੀਂ, ਇਹ ਚੀਜ਼ ਕਦੇ ਵੀ ਨਹੀਂ ਹੋ ਸਕਦੀ, ਕਿ ਉਹ ਕਦੇ ਵੀ ਐਕਸੈਪਟ ਨਹੀਂ ਕਰਨਗੇ। ਫਿਰ ਵੀ ਉਹਨਾਂ ਦਾ ਬੇਟਾ ਸੀਗਾ, ਉਹਨਾਂ ਨੇ ਕੁਛ ਟਾਈਮ ਪਾ ਕੇ ਉਹਨਾਂ ਨੇ ਇਹ ਚੀਜ਼ ਨੂੰ ਐਕਸੈਪਟ ਕੀਤਾ ਕਿ ਆਪਣੇ ਬੇਟੇ ਦੀ ਖੁਸ਼ੀ ਵਾਸਤੇ ਲਾ ਲਓ ਜਾਂ ਕਿੱਦਾਂ ਵੀ, ਉਹਨਾਂ ਨੇ ਐਕਸੈਪਟ ਕੀਤੀ ਇਹ ਚੀਜ਼।
ਹੂੰ। ਹੂੰ। ਜੀ ਮੈਮ, ਜਿਵੇਂ ਤੁਸੀਂ ਪੇਕਿਆਂ 'ਚ ਹੀ ਰਹਿੰਦੇ ਸੀਗੇ ਤੇ ਮਤਲਬ ਤੁਹਾਡੀ ਫੈਮਿਲੀ ਦੇ ਵਿੱਚ, ਪੇਕੇ ਪਰਿਵਾਰ ਦੇ ਵਿੱਚ ਭਰਜਾਈਆਂ, ਭਰਾ ਉਹ ਐਕਸੈਪਟ ਕਰਦੇ ਸੀ?
ਹਾਂਜੀ। ਨਹੀਂ ਮੈਮ, ਇੱਕੋ ਹੀ ਮੇਰਾ ਬ੍ਰੋ ਸੀਗਾ ਔਰ ਇੱਕ ਸਿਸਟਰ ਸੀਗੀ। ਸਿਸਟਰ ਵੱਡੀ ਸੀ, ਉਹ ਮੈਰਿਡ ਸੀਗੀ, ਬ੍ਰੋ ਹਜੇ ਅਨਮੈਰਿਡ ਸੀਗਾ।
ਹੂੰ।
ਬ੍ਰੋ ਛੋਟਾ ਸੀਗਾ ਔਰ ਮੰਮੀ ਪਾਪਾ ਸੀਗੇ। ਜਿਸ ਟਾਈਮ 'ਤੇ ਮੈਰਿਜ ਕਰਵਾਈ ਸੀਗੀ, ਉਸ ਟਾਈਮ 'ਤੇ ਮੇਰੇ ਖੁਦ ਦੇ ਵੀ ਪੇਰੈਂਟਸ ਐਕਸੈਪਟ ਨਹੀਂ ਸੀ ਕਰਦੇ, ਬਟ ਮੰਮਾ ਨਾਲ ਗੱਲ ਕੀਤੀ ਔਰ ਮੰਮਾ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ।
ਹੂੰ।
ਮੰਮਾ ਕਹਿੰਦੇ ਸੀ ਕਿ ਵੀ ਨਹੀਂ, ਵੀ ਜੇ ਕੁਛ ਉੱਦਾਂ ਦਾ ਹੋ ਗਿਆ ਫਿਰ ਵੀ ਤਾਂ ਐਕਸੈਪਟ ਕਰਨਾ ਹੀ ਪੈਣਾ, ਇਸ ਲਈ ਮੰਮਾ ਨੇ ਖੁਦ ਮੈਰਿਜ ਕਰਤੀ ਸੀ।
ਹੂੰ। ਇੱਕ ਸੈਕਿੰਡ। ਪਰਿਵਾਰ ਦੇ ਵਿੱਚ ਰਹਿੰਦੇ ਸੀਗੇ ਤੇ ਤੁਹਾਡੀ ਮਤਲਬ ਪੇਕੇ ਪਰਿਵਾਰ ਨੇ ਇਹ ਚੀਜ਼ ਐਕਸੈਪਟ ਕਰ ਲਈ ਸੀਗੀ ਵਿਆਹ ਤੋਂ ਬਾਅਦ?
ਹਾਂਜੀ ਮੈਮ, ਥੋੜ੍ਹੇ ਟਾਈਮ ਬਾਅਦ ਜਿਵੇਂ ਜਦੋਂ ਮੈਰਿਜ ਹੋਈ ਸੀਗੀ, ਪਾਪਾ ਨਹੀਂ ਸੀ ਐਕਸੈਪਟ ਕਰ ਰਹੇ, ਬ੍ਰੋ ਨਹੀਂ ਸੀ ਐਕਸੈਪਟ ਕਰ ਰਿਹਾ।
ਹੂੰ।
ਮਤਲਬ ਜਦੋਂ ਮੈਂ ਘਰ ਆਉਣਾ ਅਤੇ ਬ੍ਰੋ ਨੇ ਵੀ ਘਰੋਂ ਚਲੇ ਜਾਣਾ ਔਰ ਪਾਪਾ ਨੇ ਵੀ ਘਰੋਂ ਚਲੇ ਜਾਣਾ, ਐਵੇਂ ਥੋੜ੍ਹਾ ਥੋੜ੍ਹਾ ਮੈਨੂੰ ਵੀ ਲੱਗਣ ਲੱਗ ਗਿਆ ਕਿ ਮਤਲਬ ਉੱਧਰਲੀ ਫੈਮਿਲੀ ਵੀ ਨਹੀਂ ਐਕਸੈਪਟ ਕਰ ਰਹੀ ਔਰ ਇੱਧਰਲੀ ਫੈਮਿਲੀ ਵੀ ਨਹੀਂ।
ਹੂੰ।
ਉਸ ਟਾਈਮ 'ਤੇ ਥੋੜ੍ਹਾ ਜ਼ਿਆਦਾ ਔਖਾ ਲੱਗਾ ਸੀ।
ਹੂੰ।
ਫਿਰ ਹੌਲੀ ਹੌਲੀ ਜਿਵੇਂ ਮੰਮੀ ਨੇ ਪਾਪਾ ਨੂੰ ਸਮਝਾਇਆ ਔਰ ਬ੍ਰੋ ਨੂੰ ਸਮਝਾਇਆ ਕਿ ਨਹੀਂ, ਇਹ ਚੀਜ਼ ਸਹੀ ਨਹੀਂ ਹੈਗੀ, ਕਿ ਜੇ ਹੁਣ ਉਹ ਨਹੀਂ ਮਤਲਬ ਕਰ ਰਹੇ ਹੈਗੀ, ਆਪਾਂ ਨੂੰ ਤਾਂ ਕਰਨਾ ਹੀ ਪੈਣਾ। ਫਿਰ ਪਾਪਾ ਨੇ ਮਤਲਬ ਮੈਨੂੰ ਬੁਲਾਉਣਾ ਛੱਡਤਾ ਸੀਗਾ ਇੱਕ ਸਾਲ ਤੱਕ, ਨਾ ਪਾਪਾ ਨੇ ਬੁਲਾਇਆ ਸੀਗਾ, ਨਾ ਬ੍ਰੋ ਨੇ ਬੁਲਾਇਆ ਸੀਗਾ।
ਅੱਛਾ, ਕੋਈ ਨਹੀਂ ਬੁਲਾਉਂਦਾ ਸੀ।
ਨਹੀਂ ਬੁਲਾਉਂਦਾ ਸੀ। ਫਿਰ ਬੇਟਾ ਹੋਣ ਤੋਂ ਬਾਅਦ ਜਿਵੇਂ ਸਾਰਿਆਂ ਨੇ ਐਕਸੈਪਟ ਕੀਤਾ ਸੀ, ਜਦੋਂ ਬੇਟਾ ਹੋਇਆ।
ਹੂੰ।
ਜੀ।
ਅੱਖਾਂ ਭਾਰੀਆਂ ਮੈਮ ਤੁਹਾਡੀਆਂ, ਪੁਰਾਣੀਆਂ ਗੱਲਾਂ।
ਜੀ।
ਤੇ ਉਹ ਮਤਲਬ ਇਹ ਤੁਹਾਡੀ ਇੱਧਰ ਵਾਲੀ ਫੈਮਿਲੀ ਨੇ ਕਦੋਂ ਐਕਸੈਪਟ ਕੀਤਾ ਤੁਹਾਨੂੰ? ਮਤਲਬ ਇੱਕ ਸਾਲ, ਇੱਕ ਸਾਲ ਤੱਕ ਮਤਲਬ ਉਸ ਘਰ ਦੇ ਵਿੱਚ ਰਹਿਣਾ ਜਿੱਥੇ ਤੁਹਾਨੂੰ ਲੋਕ ਪਸੰਦ ਨਹੀਂ ਕਰਦੇ, ਹਨਾ, ਤੁਹਾਨੂੰ ਮਤਲਬ ਹਰ ਇੱਕ ਚੀਜ਼ ਤੋਂ ਰੋਕਣਾ ਟੋਕਣਾ, ਤੁਹਾਨੂੰ ਦੇਖ ਕੇ ਹਨਾ ਚਲੇ ਜਾਣਾ ਘਰ ਤੋਂ, ਤੇ ਉਸ ਦੌਰਾਨ ਤੁਹਾਡੀ ਮਨ ਤੇ ਕੀ ਬੀਤਦੀ ਸੀਗੀ?
ਇੱਕ ਸਾਲ ਬਾਅਦ ਜਦੋਂ ਬੇਟਾ ਹੋਇਆ, ਹਾਂਜੀ। ਜੀ। ਜੀ। ਮੈਮ ਕਾਫੀ ਹੁੰਦਾ, ਕਿਸੇ ਟਾਈਮ 'ਤੇ ਇਹ ਲੱਗਦਾ ਸੀਗਾ ਕਿ ਹਾਂ, ਮੈਂ ਗਲਤੀ ਕੀਤੀ ਆ, ਕਿ ਮਤਲਬ ਮੈਂ ਆਪਣੇ ਪੇਰੈਂਟਸ ਦਾ ਦਿਲ ਦੁਖਾਇਆ।
ਹੂੰ।
ਹੁਣ ਵੀ ਮੈਮ ਕਿਸੇ ਟਾਈਮ ਮੈਨੂੰ ਫੀਲ ਹੁੰਦਾ ਹੁੰਦਾ ਕਿ ਸ਼ਾਇਦ ਮੈਂ ਆਪਣੇ ਬ੍ਰੋ ਨਾਲ, ਮੰਮੀ ਨਾਲ, ਪਾਪਾ ਨਾਲ ਐਵੇਂ ਕੀਤੀ ਸੀ, ਸ਼ਾਇਦ ਉਹ ਚੀਜ਼ ਮੇਰੇ ਅੱਗੇ ਆਈ ਆ
ਹੂੰ।
ਕਿ ਮੈਂ ਕਦੇ ਆਪਣੇ ਪੇਰੈਂਟਸ ਨੂੰ ਦੁਖੀ ਕੀਤਾ ਸੀ ਔਰ ਅੱਜ ਮੈਂ ਦੁਖੀ ਹੋ ਰਹੀ ਹਾਂ।
ਹੂੰ।
ਇਹ ਚੀਜ਼ ਹੁਣ ਅੱਗੇ ਆ ਰਹੀ ਆ।
ਕੀ ਘਰ ਦੇ love ਮੈਰਿਜ ਨੂੰ ਨਹੀਂ ਪਸੰਦ ਕਰਦੇ ਸੀਗੇ ਜਾਂ ਉਹ ਮੁੰਡਾ ਹੀ ਨਹੀਂ ਪਸੰਦ ਸੀ?
ਹਾਂਜੀ। ਹਾਂ, ਨਹੀਂ, ਜਿਵੇਂ ਨਾ ਡੈਡ ਜੀ ਨੂੰ ਔਰ ਬ੍ਰੋ ਨੂੰ ਪਤਾ ਸੀਗਾ ਵੀ ਉਹ ਡਰੱਗਸ ਵਗੈਰਾ ਲੈਂਦੇ ਆ। ਤੇ ਹਾਂਜੀ, ਮੈਨੂੰ ਘਰ ਆ ਕੇ ਕਹਿੰਦੇ ਹੁੰਦੇ ਸੀ ਜਦੋਂ ਕੋਈ ਗੱਲ ਹੋਣੀ ਔਰ ਮੈਂ ਮੈਰਿਜ ਦੀ ਗੱਲ ਕਰਨੀ, ਮੈਨੂੰ ਘਰਦਿਆਂ ਨੇ ਕਹਿਣਾ ਵੀ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਉਹ ਮੁੰਡਾ ਤੈਨੂੰ ਦੁਖੀ ਕਰੂਗਾ, ਕਿ ਤੈਨੂੰ ਪਰੇਸ਼ਾਨ ਕਰੂਗਾ, ਕਿਉਂਕਿ ਉਸ ਮੁੰਡੇ ਨੇ ਕਦੇ ਵੀ ਕੰਮ ਨਹੀਂ ਕਰਨਾ।
ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ? ਹੂੰ।
ਔਰ ਮੈਂ ਕਹਿੰਦੀ ਸੀ ਕਿ ਨਹੀਂ,
ਹੂੰ।
ਹੂੰ।
ਕਿ ਉਹ ਡਰੱਗਸ ਵਗੈਰਾ ਨਹੀਂ ਲੈ ਰਿਹਾ, ਕਿਉਂਕਿ ਮੈਂ ਉਹਨਾਂ ਨੂੰ ਜਦੋਂ ਪੁੱਛਦੀ ਹੁੰਦੀ ਸੀਗੀ, ਉਹ ਬੋਲਦੇ ਸੀ ਕਿ ਨਹੀਂ, ਕਿ ਮੈਂ ਡਰੱਗਸ ਵਗੈਰਾ ਨਹੀਂ ਲੈਂਦਾ ਹੈਗਾ, ਵੀ ਤੁਹਾਨੂੰ ਭੁਲੇਖਾ ਲੱਗਦਾ।
ਹੂੰ।
ਫਿਰ ਜਦੋਂ ਮੈਨੂੰ ਪ੍ਰੋਪਰਲੀ ਪਤਾ ਲੱਗਾ ਮੈਮ, ਐਦਾਂ ਸੀਗਾ ਕਿ ਹਾਲੇ ਤੱਕ ਵੀ ਮਤਲਬ ਐਕਸਪਾਇਰ ਹੋ ਗਏ ਆ, ਉਸ ਤੋਂ ਪਹਿਲਾਂ ਮਤਲਬ ਜਿੰਨੇ ਸਾਲ ਵੀ ਆਪਾਂ ਇਕੱਠੇ ਰਹੇ ਆ ਨਾ, ਛੇ ਸਾਲ ਤੱਕ, ਹਜੇ ਤੱਕ ਕਿ ਮੈਨੂੰ ਸ਼ੋਅ ਨਹੀਂ ਸੀ, ਹਜੇ ਤੱਕ ਵੀ ਨਹੀਂ ਸੀ ਸ਼ੋਅ ਹੋਏ ਕਿ ਜਿੱਦਾਂ ਇੱਕ ਹੁੰਦਾ ਨਾ ਕਿ ਮੇਰੇ ਸਾਹਮਣੇ ਕੁਝ ਕੀਤਾ ਹੋਵੇ, ਮੇਰੇ ਸਾਹਮਣੇ ਹਜੇ ਤੱਕ ਵੀ ਨਹੀਂ ਸੀ ਕੁਛ।
ਹੂੰ। ਹੂੰ।
ਘਰੇ ਵੀ ਗੱਲ ਕਰਨੀ, ਜਿੱਦਾਂ ਜੇਠਾਣੀ ਸੀ, ਜੇਠ ਸੀ, ਉਹਨਾਂ ਨੇ ਗੱਲ ਕਰਨੀ, ਉਹਨਾਂ ਨੇ ਪੁੱਛਣਾ ਕਿ ਗਗਨ ਕੋਈ ਸਾਨੂੰ ਬਾਹਰ ਐਵੇਂ ਕਹਿ ਰਿਹਾ ਆ, ਉਹਨਾਂ ਨੇ ਕਹਿਣਾ ਨਹੀਂ, ਤੁਹਾਨੂੰ ਭੁਲੇਖਾ ਆ, ਜੋ ਜਿਹੜਾ ਵੀ ਤੁਹਾਨੂੰ ਕਹਿ ਰਿਹਾ ਤੁਹਾਨੂੰ ਗਲਤ ਕਹਿ ਰਿਹਾ।
ਜੀ। ਹੂੰ।
ਕਿਉਂਕਿ ਮੇਰੀ ਇਨ ਲਾ ਫੈਮਿਲੀ ਨੇ ਬਹੁਤ ਲਾਡਾਂ ਨਾਲ ਉਹਨਾਂ ਨੂੰ ਰੱਖਿਆ ਸੀਗਾ, ਕਿਉਂਕਿ ਉਹ ਛੋਟੇ ਸੀਗੇ ਤੇ ਬਹੁਤ ਜ਼ਿਆਦਾ ਸਾਰੇ ਕਰਦੇ ਸੀਗੇ ਉਹਨਾਂ ਦਾ।
ਹੂੰ। ਤੇ ਜਿਵੇਂ ਤੁਸੀਂ ਦੱਸਿਆ ਕਿ ਉਹ ਤੁਹਾਡੇ ਨਾਲ ਸਕੂਲ 'ਚ ਹੀ ਪੜ੍ਹਦੇ ਸੀਗੇ, ਤੇ ਉਸ ਦੌਰਾਨ ਨੀ ਤੁਹਾਨੂੰ ਕਦੇ ਪਤਾ ਲੱਗਿਆ ਕਿ ਹਾਂ ਵੀ ਮੁੰਡੇ ਦਾ ਮਤਲਬ ਕਿ ਕੁਛ ਮਤਲਬ ਉਹਨਾਂ ਦੇ ਬੋਲਣ ਦੇ ਵਿੱਚ ਜਾਂ ਉਹਨਾਂ ਦੇ ਹਾਵ ਭਾਵ ਕੁਛ ਬੋਲੀ ਬਿਆਨ ਕਰਦੇ ਪਏ ਜਿਵੇਂ ਨਾਰਮਲੀ ਡਰੱਗ ਵਾਲਾ ਪਰਸਨ ਕਰਦਾ?
ਹਾਂਜੀ ਮੈਮ। ਨਹੀਂ ਮੈਮ, ਨਹੀਂ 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 ਮੈਮ, ਹਜੇ ਤੱਕ ਵੀ ਜਿਵੇਂ ਡਰੱਗਸ ਵਾਲਾ ਪਰਸਨ ਕਰਦਾ ਹੁੰਦਾ ਨਾ, ਉਹਨਾਂ ਦੇ ਵਿੱਚ ਇਹ ਚੀਜ਼ ਹੈ ਹੀ ਨਹੀਂ ਸੀਗੀ। ਮਤਲਬ ਹਾਈਟ ਦੇ ਮੁਤਾਬਿਕ ਲਾ ਲਓ ਜਾਂ weight ਦੇ ਮੁਤਾਬਿਕ ਲਾ ਲਓ, ਥੋੜਾ ਬਹੁਤਾ ਫਰਕ ਪੈਂਦਾ ਨਾ, ਉਹਨਾਂ 'ਚ ਬਿਲਕੁਲ ਵੀ ਇਹ ਚੀਜ਼ ਹੈ ਹੀ ਨਹੀਂ ਸੀਗੀ, ਹੈ ਨਹੀਂ ਸੀ ਇਹ ਚੀਜ਼।
ਹੂੰ। ਹੂੰ। ਜੀ। ਹਸਬੈਂਡ ਤੁਹਾਡਾ ਚਲਾ ਗਿਆ, ਤੁਹਾਡੀ ਮੰਮਾ ਤੁਹਾਡਾ ਸਾਥ ਦਿੰਦੇ ਸੀਗੇ, ਉਹ ਚਲੇ ਗਏ, ਤੇ ਹੁਣ ਜ਼ਿੰਦਗੀ ਕਿੱਦਾਂ ਦੀ ਚੱਲ ਰਹੀ ਹੈ?
ਹੁਣ ਮੈਮ ਇਨ ਲਾ ਫੈਮਿਲੀ ਤੇ ਡਿਪੈਂਡ ਆ ਕਿ ਜਾਂ ਥੋੜਾ ਬਹੁਤਾ ਸਿਸਟਰ ਆ, ਬ్రో ਆ, ਬ్రో ਦਾ ਹੁਣ ਐਕਸੀਡੈਂਟ ਹੋਇਆ, ਇੱਕ ਹੀ ਬ్రో ਆ, ਉਹਦਾ ਐਕਸੀਡੈਂਟ ਹੋਇਆ ਔਰ ਉਹਨਾਂ ਦੀ ਲੱਤ ਟੁੱਟ ਗਈ।
ਹੂੰ। ਹੂੰ।
ਹੁਣ ਤਾਂ ਇਨ ਲਾ ਫੈਮਿਲੀ ਤੇ ਹੀ ਡਿਪੈਂਡ ਆ ਜੀ।
ਹੂੰ। ਤੇ ਕਦੇ ਸੋਚਿਆ ਨਹੀਂ ਕੁਛ ਆਪਣਾ ਮਤਲਬ ਕੀਤਾ ਜਾਵੇ ਜਿਹਦੇ ਥਰੂ ਤੁਸੀਂ ਮਤਲਬ ਡਿਪੈਂਡ ਹੋ ਜਾ, ਕਿਉਂਕਿ ਤੁਹਾਡੇ ਬੱਚੇ ਵੀ ਆ ਨਾ?
ਨਹੀਂ ਮੈਮ, ਸੋਚਿਆ ਨਹੀਂ ਕੁਛ ਹਜੇ ਤਾਂ, ਨਹੀਂ ਇੱਦਾਂ ਦਾ ਕੁਛ ਸੋਚਿਆ ਜੀ।
ਓਕੇ। ਬੱਚੇ ਤੁਹਾਡੇ?
ਇੱਕ ਬੇਟਾ ਮੈਮ।
ਇੱਕ ਬੇਟਾ ਵਾ?
ਜੀ।
ਓਕੇ, ਤੇ ਉਹਨਾਂ ਦੀ ਪਰਵਰਿਸ਼ ਕਿੱਦਾਂ ਫਿਰ?
ਮੈਮ ਇਨ ਲਾ ਫੈਮਿਲੀ ਨਾਲ ਹੈਲਪ ਕਰ ਰਹੀ ਆ ਔਰ ਉਹ ਦੇਖ ਰਹੇ ਆ।
ਓਕੇ। ਹੂੰ, ਕਿੰਨੇ ਸਾਲ ਦਾ ਬੇਟਾ?
ਪੰਜ ਸਾਲ ਦਾ ਕੰਪਲੀਟ ਹੋ ਗਿਆ।
ਅੱਛਾ, ਪੰਜ ਸਾਲਾਂ ਦਾ ਕੰਪਲੀਟ ਹੋ ਗਿਆ। ਤੇ ਬੱਚੇ ਦੇ ਭਵਿੱਖ ਨੂੰ ਲੈ ਕੇ ਹੁਣ ਕੀ ਸੋਚਦੇ ਹੋ, ਕੀ ਕਰਨਾ ਉਹਦੇ ਲਈ?
ਜੀ। ਮਤਲਬ ਦੇਖ ਰਹੇ ਆ ਕਿ ਸ਼ਾਇਦ ਨੈਕਸਟ ਮੰਥ ਤੱਕ ਟਰਾਈ ਕਰਨ ਯੂਕੇ ਦਾ।
ਹੂੰ। ਤੇ ਮੈਮ ਫਿਰ ਤੁਸੀਂ ਨਹੀਂ ਸੋਚਦੇ ਪਏ ਹੋ ਕਿ ਤੁਸੀਂ ਵੀ ਮਤਲਬ ਕਿਤੇ ਫੋਰਨ ਚਲ ਜਾਓ ਆਪਣੇ ਸਹੁਰੇ ਪਰਿਵਾਰ ਦੇ ਕੋਲੋਂ ਬੇਟਾ?
ਹਾਂਜੀ ਮੈਮ, ਸੋਚ ਰਹੇ ਆ, ਮਤਲਬ ਫਾਦਰ ਇਨ ਲੋ ਸੋਚ ਰਹੇ ਆ ਕਿ ਕਿਉਂਕਿ ਬੇਟਾ ਇਕੱਲਾ ਜਾ ਨਹੀਂ ਸਕਦਾ, ਛੋਟਾ ਆ, ਔਰ ਮੰਮੀ ਵੀ ਹੈ ਨਹੀਂ, ਇਨ ਲੋ ਮਦਰ ਵੀ ਹੈ ਨਹੀਂ ਗੇ, ਹੋਰ ਵੀ ਕੋਈ ਹੈ ਨਹੀਂ ਗਾ, ਵੱਡੇ ਭਾਜੀ ਆ ਔਰ ਦੀਦੀ ਆ, ਉਹਨਾਂ ਦੀ ਇੱਕ ਬੇਟੀ ਆ, ਔਰ ਇਸ ਲਈ ਫਿਰ ਕਾਕਾ ਤਾਂ ਇਕੱਲਾ ਜਾ ਹੀ ਨਹੀਂ ਸਕਦਾ।
ਹੂੰ। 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 ਹੂੰ।
ਕਾਕੇ ਦੇ ਨਾਲ ਹੁਣ ਟਰਾਈ ਕਰਾਂਗੇ ਜੀ।
ਜੀ। ਇੱਦਾਂ ਤਾਂ ਨਹੀਂ ਮਤਲਬ ਸਹੁਰੇ ਕਰਦੇ ਕਿ ਇਕੱਲਾ ਬੇਟੇ ਨੂੰ ਸੱਦ ਲਈਏ ਜਾਂ ਇੱਦਾਂ ਦਾ ਕੁਛ ਉਹਨਾਂ ਦੇ?
ਨਹੀਂ, ਐਵੇਂ ਦਾ ਤਾਂ ਨਹੀਂ, ਹਜੇ ਤੱਕ ਤਾਂ ਨਹੀਂ ਐਵੇਂ ਦਾ ਕੁਝ ਚੱਲਿਆ, ਹਜੇ ਤਾਂ ਠੀਕ ਹੈ।
ਠੀਕ ਹੈ ਜੀ। ਤੇ ਮੈਮ ਅੱਗੇ ਕਦੀ ਵਿਆਹ ਦਾ ਸੋਚਿਆ ਹੁਣ ਕੀ ਵਿਆਹ ਕਰ
ਨਹੀਂ ਮੈਮ, ਮੈਰਿਜ ਬਾਰੇ ਨਹੀਂ ਸੋਚਿਆ।
ਸਾਰੀ ਜ਼ਿੰਦਗੀ ਬੇਟੇ ਦੇ ਸਿਰ ਤੇ ਕੱਟਣੀ? ਠੀਕ ਹੈ। ਸੋ ਮੈਮ ਐਂਡ ਦੇ ਵਿੱਚ ਸਾਡੀ ਆਡੀਅੰਸ ਨੂੰ ਕੁਝ ਸੁਨੇਹਾ ਦਿਓਗੇ?
ਮਤਲਬ ਕਿ ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਧੱਕੇ ਖਾਦੇ, ਬਹੁਤ ਸਾਰੀਆਂ ਚੀਜ਼ਾਂ ਹਾਲੇ ਵੀ ਸਹਿਣ ਕਰਦੀਆਂ ਪਈਆਂ ਨੇ, ਉਹਨਾਂ ਦੇ ਲਈ ਕੋਈ ਮੈਸੇਜ?
ਮਾਪੇ ਜਨਮ ਦਿੰਦਾ, ਕਦੇ ਕਰਮ ਨਹੀਂ ਦਿੰਦਾ, ਕਿਉਂਕਿ ਕੋਈ ਵੀ ਪੇਰੈਂਟਸ ਇਹ ਨਹੀਂ ਚਾਹੁੰਦਾ ਕਿ ਸਾਡਾ ਧੀ ਪੁੱਤ ਦੁਖੀ ਰਵੇ।
ਹੂੰ।
ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ love ਮੈਰਿਜ ਨਾ ਕਰਵਾਈਓ, ਇਹ ਨਾ ਸੋਚਿਓ ਕਿ ਹਾਂ ਇਹ ਮੇਰਾ ਪਿਆਰ ਆ, ਕਿਉਂਕਿ ਜੇ ਆਪਾਂ ਆਪਣੇ ਪੇਰੈਂਟਸ ਨੂੰ ਦੁਖੀ ਕਰਦੇ ਹਾਂ, ਆਉਣ ਵਾਲੇ ਸਮੇਂ 'ਚ ਆਪਾਂ ਦੁਖੀ ਹੋਣਾ ਆ, ਕਿਉਂਕਿ ਜਿਹੋ ਜਿਹਾ ਆਪਾਂ ਕਰਾਂਗੇ ਆਉਣ ਵਾਲੇ ਸਮੇਂ 'ਚ ਆਪਣੇ ਨਾਲ ਵੀ ਹੋਣਾ ਆ।
ਹੂੰ। ਹੂੰ।
ਕਿਉਂਕਿ ਇਹ ਚੀਜ਼ ਮੈਂ ਫੇਸ ਕਰ ਚੁੱਕੀ ਹਾਂ, ਫੇਸ ਕੀਤੀ ਆ, ਔਰ ਹੁਣ ਇਹ ਚੀਜ਼ ਦੀ ਸਮਝ ਆ ਰਹੀ ਆ ਕਿ ਜੇ ਆਪਾਂ ਆਪਣੇ ਪੇਰੈਂਟਸ ਨੂੰ ਦੁੱਖ ਦੇਣਾ ਆ ਤੇ ਆਪਾਂ ਨੂੰ ਵੀ ਉਹ ਚੀਜ਼ ਐਕਸੈਪਟ ਕਰਨੀ ਪੈਣੀ ਆਉਣ ਵਾਲੇ ਸਮੇਂ 'ਚ।
ਹੂੰ। ਹੂੰ। ਤੇ ਮੈਮ, ਕਿਤੇ ਨਾ ਕਿਤੇ ਪਛਤਾਵਾ love ਮੈਰਿਜ ਕਰਾ ਕੇ?
ਬਹੁਤ ਜ਼ਿਆਦਾ।
ਘਰ ਦੇ ਖਿਲਾਫ ਸੀ love ਮੈਰਿਜ ਦੇ?
ਨਹੀਂ, ਐਕਚੁਅਲੀ ਨਾ ਜਿੱਦਾਂ ਮੈਰਿਜ ਤਾਂ ਮੇਰੀ ਮੰਮਾ ਨੇ ਹੀ ਕੀਤੀ ਸੀਗੀ, ਮੈਰਿਜ ਮੇਰੀ ਮੰਮਾ ਨੇ ਕੀਤੀ ਸੀਗੀ, ਬਟ ਇਨ ਲਾ ਫੈਮਿਲੀ ਚੋਂ ਨਹੀਂ ਕੋਈ ਸੀ।
ਹੂੰ।
ਮੰਮਾ ਨੇ ਮਤਲਬ ਇਹ ਆਪਣੇ ਫਰੈਂਡਸ ਵਗੈਰਾ ਲੈ ਕੇ ਜਾਂ ਰਿਸ਼ਤੇਦਾਰ ਲੈ ਕੇ ਆਏ ਸੀਗੇ, ਉਹਨਾਂ ਦੇ ਨਾਲ ਮੰਮਾ ਨੇ ਮਤਲਬ ਮੈਨੂੰ ਤੋਰ ਦਿੱਤਾ ਸੀਗਾ, ਜਿੱਦਾਂ ਵੀ ਮੇਰਾ ਇੱਧਰੋਂ ਸਾਰੇ ਸੀਗੇ, ਮੇਰੀ ਫੈਮਿਲੀ ਸਾਰੀ ਸੀਗੀ, ਉਧਰੋਂ ਨਹੀਂ ਸੀ ਬਟ ਕੋਈ ਵੀ।
ਹੂੰ। ਹੂੰ। ਹੂੰ।
ਤੇ ਉਹਨਾਂ ਨੇ ਕੁਛ ਟਾਈਮ ਪਾ ਕੇ ਫਿਰ ਐਕਸੈਪਟ ਕੀਤਾ ਸੀ, ਜਿਵੇਂ ਬੇਟਾ ਹੋ ਗਿਆ ਸੀ, ਬੇਟਾ ਹੋਣ ਤੋਂ ਬਾਅਦ।
ਹੂੰ। ਓਕੇ, ਉਸ ਪਛਤਾਵੇ ਨੂੰ ਲੈ ਕੇ ਮਤਲਬ ਕਿ ਹਾਲੇ ਵੀ ਕਿਤੇ ਨਾ ਕਿਤੇ ਗਿਲਾ ਕਿ ਮੈਂ ਆਪਣੇ ਪੇਰੈਂਟਸ ਨਾਲ ਉਹ ਚੀਜ਼ ਕਿਉਂ ਕੀਤੀ?
ਹਮ, ਨਹੀਂ ਮੈਮ, ਐਦਾਂ ਸੀ ਵੀ ਮਤਲਬ ਹਸਬੈਂਡ ਮੇਰੇ ਬਹੁਤ ਨਾਈਸ ਸੀ, ਬਹੁਤ ਜ਼ਿਆਦਾ, ਜਿੱਦਾਂ ਕਹਿ ਦਈਏ ਮਤਲਬ ਨਸ਼ੇ ਨੂੰ ਨਸ਼ੇ ਦੀ ਜਗ੍ਹਾ ਔਰ ਪਰਿਵਾਰ ਨੂੰ ਪਰਿਵਾਰ ਦੀ ਜਗ੍ਹਾ ਰੱਖਿਆ ਹੋਇਆ ਸੀ।
ਹੂੰ।
ਕਦੇ ਸ਼ੋਅ ਵੀ ਨਹੀਂ ਸੀ ਕੀਤਾ, ਕਦੇ ਨਾ ਹੀ ਮੈਨੂੰ ਕਦੇ ਪਤਾ ਲੱਗਣ ਦਿੱਤਾ ਸੀ ਕਿ ਹਾਂ ਮੈਂ ਡਰੱਗਸ ਵਗੈਰਾ ਲੈ ਰਿਹਾ।
ਹੂੰ।
ਪਰ ਮੈਨੂੰ ਲੋਕਾਂ ਤੋਂ ਸੁਣਨ ਨੂੰ ਮਿਲਦਾ ਹੁੰਦਾ ਸੀਗਾ, ਲੋਕ ਮੈਨੂੰ ਦੱਸਦੇ ਹੁੰਦੇ ਸੀਗੇ ਕਿ ਹਾਂ ਗਗਨ ਮਤਲਬ ਨਸ਼ਾ ਕਰ ਰਹੀ ਆ।
ਹੂੰ।
ਮੈਂ ਪੁੱਛਣਾ, ਕਹਿ ਦੇਣਾ ਨਹੀਂ।
ਹੂੰ।
ਨਹੀਂ ਤਾਂ ਅਹ ਸਿਹਤ ਦੇ ਮੁਤਾਬਿਕ, ਹਾਈਟ ਦੇ ਮੁਤਾਬਿਕ ਜਾਂ ਸਰੀਰ ਦਾ ਝੜ ਜਾਣਾ, ਜਿੰਮ ਵਗੈਰਾ ਜਾਂਦੇ ਸੀਗੇ, ਬਿਲਕੁਲ ਵੀ ਨਹੀਂ ਸੀ ਲੱਗਦਾ ਕਿ ਇੱਦਾਂ ਦਾ ਕੁਝ ਹੋ ਸਕਦਾ ਹੈ।
ਓਕੇ, ਠੀਕ ਹੈ, thank you ma'am.